ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਡੋਲਫਿਨ ਸ਼ੋਅ 'ਚ ਉਰਕਾ ਵੇਲ ਵੱਲੋਂ ਹਮਲੇ ਕਾਰਨ ਟ੍ਰੇਨਰ ਦੀ ਮੌਤ, ਜਾਣੋ ਵਾਇਰਲ ਵੀਡੀਓ ਦਾ ਸੱਚ। ਸੋਸ਼ਲ ਮੀਡੀਆ ਤੇ ਇੱਕ ਹੈਰਾਨ ਕਰਨ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਔਰਤ ਨੂੰ ਇੱਕ ਡੋਲਫਿਨ ਸ਼ੋਅ ਦੌਰਾਨ ਪਾਣੀ ਵਿੱਚ ਇੱਕ ਉਰਕਾ ਲਿਕਰ ਵੈਲ ਨੇ ਉੱਪਰ ਡਾਂਸ ਕਰਦੇ ਹੋਏ ਦੇਖਿਆ ਡਾਂਸ ਕਰਦੇ ਦੇਖਿਆ ਜਾ ਸਕਦਾ ਹੈ। ਜਿਵੇਂ ਕਿ ਦਰਸ਼ਕ ਤਾੜੀਆਂ ਵਜਾਉਂਦੇ ਹਨ, ਵੇਲ ਅਚਾਨਕ ਔਰਤ ਤੇ ਹਮਲਾ ਕਰ ਦਿੰਦੀ ਹੈ ਅਤੇ ਉਸ ਨੂੰ ਪਾਣੀ ਹੇਠਾਂ ਖਿੱਚ ਲੈਂਦੀ ਹੈ। ਵੀਡੀਓ ਵਿੱਚ ਔਰਤ ਦੀ ਪਛਾਣ ਜੈਸਿਕਾ ਰੈਡ ਕਲਿਫ ਵਜੋਂ ਕੀਤੀ ਗਈ ਹੈ ਅਤੇ ਇਹ ਦਾਅਵਾ ਕੀਤਾ ਗਿਆ ਹੈ ਕਿ ਉਸ ਦੀ ਮੌਤ ਹੋ ਗਈ ਹੈ। ਵੀਡੀਓ ਵੇਖਣ ਵਿੱਚ ਬਹੁਤ ਅਸਲ ਅਸਲ ਲੱਗ ਰਿਹਾ ਹੈ। ਹਾਲਾਂਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਵੀਡੀਓ ਪੂਰੀ ਤਰ੍ਹਾਂ ਨਕਲੀ ਹੈ। ਜੈਸਿਕਾ ਰੈਡ ਕਲਿਫ ਨਾਮ ਦੀ ਔਰਤ ਦਾ ਕੋਈ ਰਿਕਾਰਡ ਨਹੀਂ ਹੈ, ਜੋ ਕਿ ਸਮੁੰਦਰੀ ਟ੍ਰੇਨਰ ਸੀ। ਨਾਲ ਹੀ ਪੈਸੀਫਿਕ ਬਲੂ ਮਰੀਨ ਪਾਰਕ ਜਿਸ ਬਾਰੇ ਗੱਲ ਕੀਤੀ ਗਈ ਹੈ, ਉਹ ਅਸਲ ਵਿੱਚ ਅਸਲ ਵਿੱਚ ਅਸਲੀ ਜਗ੍ਹਾ ਨਹੀਂ ਹੈ। ਮਾਹਰਾਂ ਦੇ ਤੱਥ ਜਾਂਚ ਜਾਂਚ ਕਰਨ ਵਾਲੀਆਂ ਵੈੱਬਸਾਈਟਾਂ ਦਾ ਕਹਿਣਾ ਹੈ ਕਿ ਵੀਡੀਓ ਪੂਰੀ ਤਰ੍ਹਾਂ ਆਰਟੀਫਿਸ਼ਲ ਇੰਟੈਲੀਜੈਂਸ ਦੀ ਮਦਦ ਨਾਲ ਬਣਾਈਆਂ ਗਈਆਂ ਹਨ, ਜਿਸ ਵਿੱਚ ਆਵਾਜ਼ ਆਵਾਜ਼ਾਂ, ਹਾਵ ਭਾਵ ਦੇ ਦ੍ਰਿਸ਼ ਇੰਨੇ ਅਸਲ ਹਨ ਕਿ ਲੋਕ ਇਸ ਨੂੰ ਸੱਚ ਸਮਝ ਸਮਝ ਬੈਠੇ ਹਨ। ਪਰ ਤਕਨੀਕੀ ਵਿਸ਼ਲੇਸ਼ਣ ਨੇ ਇਹ ਸਪਸ਼ਟ ਕੀਤਾ ਹੈ ਕਿ ਪਾਣੀ ਦੀਆਂ ਗਤੀਵਿਧੀਆਂ, ਲੋਕਾਂ ਦੀ ਪ੍ਰਤੀਕਿਰਿਆ ਤੇ ਅਤੇ ਵੀਡੀਓ ਦੇ ਸੰਪਾਦਨ ਪੈਟਰਨ ਕਿਸੇ ਵੀ ਅਸਲ ਫੁਟੇਜ ਨਾਲ ਮੇਲ ਨਹੀਂ ਖਾਂਦੀਆਂ ਹਨ। ਮਾਮਲਾ ਅਜਿਹੇ ਮਾਮਲਿਆਂ ਵਿੱਚ ਜੇਕਰ ਕੋਈ ਹਾਦਸਾ ਸੱਚਮੁੱਚ ਵਾਪਰਦਾ ਹੈ ਤਾਂ ਸੰਬੰਧਿਤ ਸਮੁੰਦਰੀ ਪਾਰਕ ਜਾਂ ਸਥਾਨਕ ਪ੍ਰਸ਼ਾਸਨ ਵੱਲੋਂ ਤੁਰੰਤ ਇੱਕ ਬਿਆਨ ਆਉਂਦਾ ਹੈ ਕਿ ਪਰ ਇਸ ਪਰ ਇਸ ਮਾਮਲੇ ਵਿੱਚ ਨਾ ਤਾਂ ਕੋਈ ਬਿਆਨ ਆਇਆ ਹੈ ਤੇ ਨਾ ਹੀ ਕਿਸੇ ਨਿਊਜ਼ ਏਜੰਸੀ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਹ ਵੀਡੀਓ ਇੱਕ ਅਫਵਾਹ ਹੈ, ਜੋ ਸਿਰਫ ਵਾਇਰਲ ਹੋਣ ਦੇ ਉਦੇਸ਼ ਨਾਲ ਬਣਾਈ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।